ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਕਹਿੰਦੇ ਵੀ ਗੁਰਮਾ ਜਰਸੀ ਫਾਰਮ ਤੇ, ਪਿੰਡ ਗੁਰਮਾ, ਤਹਿਸੀਲ ਮਹਿਲ ਕਲਾਂ ਤੇ ਜ਼ਿਲ੍ਹਾ ਬਰਨਾਲਾ। ਤਿੰਨ ਗਾਵਾਂ ਦਾ ਦਿਖਾਵਾਂਗੇ ਇਸੇ ਫਾਰਮ ਤੇ ਬਾਈ ਦੀਆਂ। ਇੱਕ ਖੜੀ ਆ ਉਧਰਲੇ ਬੰਨੇ ਘਰੇ, ਉਹ ਹੈਗੀ ਆ ਤਾਜੀ ਸੂਈ। ਤੇ ਜਿਹੜਾ ਕੰਮ ਆ, ਕੰਮ ਹੈਗਾ ਸੱਜਣੋ ਬਾਈ ਦਾ ਸਪੈਸ਼ਲ ਜਰਸੀ ਤੇ। ਲੰਮੇ ਸਮੇਂ ਤੋਂ ਬਾਈ ਹੋਰੀ ਕੰਮ ਕਰਦੇ ਆ ਰਹੇ ਆ ਤੇ ਜ਼ਿਆਦਾਤਰ ਜਿਹੜਾ ਹੁੰਦਾ ਕੰਮ ਜਰਸੀ ਮਿਲਦੀਆਂ ਜ਼ਿਆਦਾਤਰ ਇਸ ਫਾਰਮ ਤੇ। ਜਿਵੇਂ ਆਹ ਖੀਰਾ ਬੱਚਾ ਖੜਾ ਤੇ ਜਿਵੇਂ ਆਹ ਦੂਜੇ ਦੂਜੇ ਸੂਏ ਆ ਗਈਆਂ, ਚੰਗੀ ਕੁਆਲਿਟੀ ਦੀਆਂ ਜਰਸੀਆਂ ਮਿਲਦੀਆਂ ਬਾਈ ਕੋਲੇ। ਤੇ ਕੱਦ ਕਾਠ ਦਾ ਕਰਾ ਦੀ ਕਰੀ ਪਹਿਲਾਂ ਆਈਡੀਆ ਬਾਈ ਨੂੰ ਦਾ, ਫੇਰ ਇਹ ਮਿਲਿਆਵਾਂਗੇ ਜਿਹੜੇ ਹਿਸਾਬ ਨਾਲ ਖੀਰੀ ਆ ਗਈ ਬੱਚੀ। ਆ ਜਾਓ ਬਾਈ, ਬਾਕੀ ਬਾਈ ਤੋਂ ਪੁੱਛ ਲੈਣਾ ਐਡਰੈਸ। ਕੀ ਹਾਲ ਆ ਜੀ?
ਵਧੀਆ ਵੀਰੇ।
ਚੜ੍ਹਦੀ ਕਲਾ?
ਹਾਂਜੀ।
ਕਿਵੇਂ ਚੱਲਦਾ ਕੰਮ?
ਵਧੀਆ ਵੀਰੇ।
ਕਾਫੀ ਸਾਲ ਹੋ ਗਏ ਆਪਾਂ ਨੂੰ ਹਨਾ ਮੇਰਾ ਜਰਸੀ 'ਚ ਆਏ ਨੂੰ।
ਹਾਂ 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 ਵੀਰੇ।
ਨੰਬਰ ਵੀ ਬੋਲ ਦਿਓ ਜੀ।
ਨੰਬਰ ਹੈਗਾ ਵੀਰੇ 98787 55069 ਵੀਰੇ।
ਆ ਨਾਮ ਤੇ ਐਡਰੈਸ ਵੀ ਬੋਲ ਦਿਓ ਜੀ।
ਨਾਮ ਵੀਰੇ ਕੁਲਦੀਪ ਸਿੰਘ, ਪਿੰਡ ਗੁਰਮਾ ਵੀਰੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਮਹਿਲ ਕਲਾਂ।
ਤਹਿਸੀਲ ਆ ਗਈ ਮਹਿਲ ਕਲਾਂ ਬਾਈ ਦੀ। ਤੇ ਜੇ ਗੱਲ ਕਰ ਲਈਏ ਬਾਈ, ਆਪਣੇ ਕੋਲ ਤਕਰੀਬਨ ਹਰ ਵਕਤ ਹੁੰਦੀਆਂ ਜਰਸੀ?
ਹਾਂ, ਹਰ ਵਕਤ ਹੀ ਹੁੰਦੀਆਂ ਨੇ ਵੀਰੇ ਆਪਣੇ ਲਈ।
ਤਕਰੀਬਨ 5-7 ਨਗ।
ਹਾਂ ਹਾਂ ਵੀਰੇ।
ਛੋਟੀਆਂ ਬੱਚੀਆਂ ਤਾਂ ਨਹੀਂ ਮਿਲਦੀਆਂ ਪਾਲਣ ਵਾਲੀਆਂ?
ਉਹ ਵੀ ਮਿਲਦੀਆਂ ਨੇ ਵੀਰੇ।
ਉਹ ਡਿਮਾਂਡ ਤੇ?
ਹਾਂ ਹਾਂ, ਉਹ ਵੀ ਆਈ ਜਾਂਦੀਆਂ ਨੇ, ਬਾਕੀ ਐ ਆਪਾਂ ਲਿਆਉਣੇ ਬਰੀਡ ਤੇ ਆ ਵਧੀਆ।
ਠੀਕ ਆ ਗੱਲ।
ਹਾਂ ਵੀਰੇ।
ਤੇ ਬਾਈ ਕਹਿੰਦਾ ਕੰਮ ਹੈਗਾ ਵਧੀਆ ਬਰੀਡ ਤੇ, ਬਾਕੀ ਜਾਨਵਰ ਦੱਸਦੇ ਵੀ ਨੇ। ਬਾਕੀ ਜੇ ਕਿਸੇ ਭਰਾ ਨੇ ਬੱਚੀਆਂ ਲੈਣੀਆਂ ਨੇ ਤਾਂ ਉਹ ਬਾਈ ਨਾਲ ਯਾਰ ਸਪੈਸ਼ਲ ਵੀ ਆਰਡਰ ਪਾ ਸਕਦਾ। ਜਿਵੇਂ ਪੰਜ ਚਾਰ ਬੱਚੀਆਂ ਲੈਣੀਆਂ ਨੇਗੀਆਂ, ਉਹ ਟੋਕਨ ਮਨੀ ਥੋੜੀ ਜਿਹੀ ਪਹਿਲਾਂ ਬਾਈ ਨੂੰ ਪਾ ਦਿਓ ਤੇ ਜਿੱਦਾਂ ਸੀਨ ਬਣਿਆ ਉਦਾਂ ਖਰੀਦਦਾਰੀ ਕਰਕੇ ਦੇ ਦੇਣਗੇ। ਤੇ ਸ਼ੁਰੂਆਤ ਬਾਈ ਇੱਥੋਂ ਕਰ ਦਈਏ ਫਿਰ।
ਹਾਂ ਵੀਰੇ।
ਆ ਮਾਰ ਗੈਰੀ ਇਹਦੀ ਫੇਸ ਤੇ ਮਾਰ ਪਹਿਲਾਂ ਕੈਮਰਾ ਓਏ। 110% ਜਰਸੀ ਚ ਆ ਗਈ, ਜਮਾ ਪਿਓਰ ਜਰਸੀ ਕਹਿ ਦੇਣਾ ਜਿਹਨੂੰ ਆਪਾਂ। ਮੂੰਹ ਆ ਗਿਆ ਬਿਲਕੁਲ ਛੋਟਾ, ਅੱਖ ਮੋਟੀ, ਮੱਥੇ 'ਚ ਟੋਆ, ਕੰਨ ਵੀ ਛੋਟਾ। ਤੇ ਦੰਦਾਂ 'ਚ ਬਾਈ ਕਿਵੇਂ ਆ ਇਹ?
ਦੰਦੋਂ ਖੀਰੀ ਹੈ ਵੀਰੇ।
ਖੀਰੀ ਆ ਗਈ। ਤੇ ਤੋਰ ਬਾਈ ਖੋਲ ਕੇ, ਕਿੰਨੇ ਕੁ ਦਿਨ ਕੱਢਦੀ ਆ ਇਹ?
ਇਹ 20 ਦਿਨਾਂ ਦੀ ਕੱਚੀ ਹੈ ਵੀਰੇ।
20 ਦਿਨ ਦੀ। ਇੱਥੋਂ ਦਿਖਾਈ ਗੈਰੀ ਆਰਡਰ ਇਹਦਾ ਓਏ। ਦਿਨ ਹਜੇ 20 ਕੱਢਦੀ ਆ, ਦੰਦਾਂ 'ਚ ਹੈਗੀ ਆ ਖੀਰੀ। ਤੋਰ ਦੇ ਬਈ ਐ ਨੂੰ। ਤੇ ਜਰਸੀ ਆ ਗਈ 110% ਪਿਓਰ, ਵਜੂਦ ਵਾਲੀ ਬੱਚੀ ਆ ਗਈ। ਜਿੱਦਾਂ ਆਪਾਂ ਕਹਿ ਨਹੀਂ ਦਿੰਦੇ ਯਾਰ ਮੇਲਿਆਂ ਤੇ ਬੱਚੀਆਂ ਲਈ ਫਿਰਦੇ ਹੁੰਦੇ ਆ ਨਾ, ਉਦਾਂ ਦੀ ਗੱਲਬਾਤ ਆ। ਇੱਥੇ ਰੋਕ ਲਈ ਮਾੜੀ ਜੀ ਬਾਈ, ਇੱਥੇ ਰੋਕ ਲਾ, ਇੱਥੋਂ ਦਿਖਾ ਗੈਰੀ ਸਮਾਰ ਕੇ ਓਏ, ਕਿਉਂਕਿ ਪੈਂਡਾ ਲੰਬਾ ਤੈਅ ਕਰਕੇ ਆਇਆ। ਐਨ ਕਰਾ ਦੇ ਕੰਮ ਸਿਰਾ। ਜੇ ਕਿਸੇ ਭਰਾ ਨੇ ਆਨਲਾਈਨ ਵੀ ਮੰਗਾਉਣੀ ਆ, ਆਨਲਾਈਨ ਵੀ ਸੱਜਣ ਮੰਗਾ ਸਕਦਾ। ਕੇਰਾਂ ਹੋਰ ਘੁਮਾ ਦੇ ਬਈ ਐਨ ਨੂੰ। ਤੋਰ ਦੇ, ਤੋਰ ਦੇ। ਤੇ ਬਾਕੀ ਇੱਕ ਗੱਲ ਹੋਰ ਦੱਸ ਦੇਣਾ, ਸ਼ਕੀਨੀ ਸ਼ਕੂਨੀ ਵਾਲੇ ਪੱਖ ਤੋਂ ਬਾਹਲੀ ਆ ਬੱਚੀ, ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ ਗਈ, ਸ਼ਕੀਨੀ ਵਾਲੇ ਪੱਖ ਤੋਂ, ਕੱਦ ਕਾਠ ਵਾਲੇ ਪੱਖ ਤੋਂ ਤੇ ਲੰਬਾਈ ਲੰਬੂਈ ਵਾਲੇ ਪੱਖ ਤੋਂ। ਲਿਆ ਬੰਦੇ ਬਈ, ਛੋਟੀ ਨਹੀਂ ਹੈਗੀ ਬੱਚੀ ਕਿਉਂਕਿ ਖੀਰੀ ਆ, ਫਿੱਟ ਫਿੱਟ ਆ ਪੂਰੀ, ਉਦਾਂ ਦਾ ਹੀ ਫਿੱਟ ਫਿੱਟ ਇਹਨੂੰ ਆਰਡਰ ਲੱਗਿਆ, ਜਿੱਦਾਂ ਦੀ ਫਿਟਿੰਗ ਬੱਚੀ ਦੀ ਆਪਦੀ ਆ। ਤੇ ਇੱਥੋਂ ਦਿਖਾ ਦੇ ਜੀ, ਸੁਭਾਅ ਦੀ ਆ ਗਈ ਬਿਲਕੁਲ ਠੰਡੀ ਤੇ ਥਣ ਰੱਖਦੀ ਆ ਇਹ ਸੱਜਣੋ ਕੱਲਾ ਕੱਲਾ, ਤੇ ਆਰਡਰ ਰੱਖੂਗੀ ਬਿਲਕੁਲ ਨਾਲ ਲੱਗਵਾਂ। ਇਧਰੋਂ ਦਿਖਾਈ ਕਰੀ, ਇੱਥੋਂ ਆਰਡਰ ਦੀ ਜੜ ਵਾਲੀ ਮਜ਼ਬੂਤ ਰੱਖੂ। ਜਿਵੇਂ ਅਕਸਰ ਤੁਹਾਨੂੰ ਮੈਂ ਕਹਿਣਾ ਹੁੰਦਾ ਨਾ ਵੀ ਮਜ਼ਬੂਤ ਜੜ ਦਾ ਆਰਡਰ ਕਾਮਯਾਬ ਰਹਿੰਦਾ, ਟੁੱਟਵਾਂ ਲੇਵਾ ਨਹੀਂ ਰੱਖਦੀ ਕਿਸੇ ਵੀ ਪੱਖ ਤੋਂ, ਕਿਉਂਕਿ ਹਲੇ ਇਹਦੇ 20 ਦਿਨ ਪੈਂਡਿੰਗ ਨੇ, 20 ਦਿਨਾਂ ਨੂੰ ਇਹਨੇ ਚੰਗੀ ਤਿਆਰੀ ਮਾਰ ਜਾਣੀ ਆ। ਤੇ ਰੇਟ ਬਾਈ ਇਹਨਾਂ ਦਾ?
ਰੇਟ ਫੋਨ ਤੇ ਹੋਊ ਵੀਰੇ।
ਠੀਕ ਆ ਗੱਲ, ਰੇਟ ਜੈਨੂਅਨ ਹੀ ਹੋਊਗਾ?
ਹਾਂ, ਜਮਾਂ ਜਾਇਜ਼ ਹੀ ਹੋਊ ਵੀਰੇ।
ਕੁਆਲਿਟੀ ਦੇ ਹਿਸਾਬ ਨਾਲ।
ਹਾਂ ਹਾਂ ਵੀਰੇ।
ਆ ਬਾਕੀ ਕਿਸੇ ਸੱਜਣ ਨੇ ਬਰੀਡ ਤੇ ਕੰਮ ਕਰਨਾ, ਬੈਸਟ ਰਹੂਗੀ ਬੱਚੀ। ਤੇ ਹੁਣ ਗੈਰੀ ਮਾਰਦੇ 2 ਨੰਬਰ ਵਾਲੀ ਤੇ ਕੈਮਰਾ। ਆ ਗਈ ਇਹ ਵੀ ਪਿਓਰ ਜਰਸੀ ਦੇ ਵਿੱਚ ਹੀ ਆ ਗਈ।
ਇਹ ਆ ਗਈ ਵਜੂਦ ਵਾਲੀ ਵੱਛੀ ਆ ਗਈ, ਜਿਵੇਂ ਪੇਟ ਵਾਲੀ ਗਾਂ ਤੁਹਾਨੂੰ ਮੈਂ ਦੱਸਦਾ ਹੁੰਦਾ। ਤੋਰ ਬਾਈ ਖੋਲ ਕੇ ਇਹਨੂੰ ਵੀ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਵੀਰੇ।
ਦੂਜਾ ਸੂਆ। ਇਹ ਕਿੰਨੇ ਕੁ ਦਿਨ ਕੱਢ ਦੂਗੀ?
ਇਹ ਹੈਗੀ ਆ 12 ਦਿਨਾਂ ਦੀ ਕੱਚੀ ਵੀਰੇ।
12-13 ਦਿਨਾਂ ਦੀ। ਆ ਹੋ ਸਕਦਾ ਕਈ ਵਾਰੀ ਨਾ ਪਸ਼ੂ ਗੱਡੀ 'ਚ ਚੜ ਕੇ ਇੱਕ ਦੋ ਦਿਨ ਅੱਗੇ ਪਿੱਛੇ ਵੀ ਹੋ ਜਾਂਦਾ, ਤੇ ਕਈ ਵਾਰੀ ਪਸ਼ੂ ਯਾਰ ਕਿੱਲੇ ਜਾ ਕੇ ਜੀ ਲਾ ਜੇ ਬਾਈ, 2-4 ਦਿਨ ਇੱਧਰ ਉੱਧਰ ਵੱਧ ਵੀ ਕੱਢ ਜਾਂਦਾ।
ਹਾਂ ਹਾਂ ਵੀਰੇ।
ਉਹ ਹਿਸਾਬ ਨਾਲ ਲੈ ਲਿਓ, ਕਿਉਂਕਿ ਬਾਈ ਹੋਰੀ ਉਹੀ ਜਾਣਕਾਰੀ ਦਿੰਦੇ ਆ ਤੇ ਜਿਹੜੀ ਅੱਗੇ ਇਹਨਾਂ ਨੂੰ ਸੱਜਣ ਦੱਸ ਕੇ ਭੇਜਦੇ ਆ, ਕਿਉਂਕਿ ਘਰੇ ਦਾ ਉਹੀ ਗੱਲ ਆ ਵੀ ਕੋਈ ਕੰਪਨੀ ਮੇਡ ਚੀਜ਼ਾਂ ਤਾਂ ਹੁੰਦੀਆਂ ਨਹੀਂ ਵੀ ਇਹ ਘਰੇ ਬਣਦੀਆਂ ਨੇ ਕਿਸੇ ਦੇ ਵੀ। ਇੱਥੋਂ ਦਿਖਾ ਦੀ ਗਰੀ ਲੰਬਾਈ ਲੰਬੂਈ। ਤੇ ਆ ਗਈ 100 ਦਾ 100 ਜਰਸੀ ਚ, ਸੂਆ ਦੂਜਾ, ਦਿਨ ਬਾਈ ਕਹਿੰਦਾ 12 ਕ ਪੈਂਡਿੰਗ ਨੇ ਇਹਦੇ ਤਕਰੀਬਨ ਤਕਰੀਬਨ। ਪਰ ਪੇਟ ਵਾਲੀ ਆ ਗਈ ਯਾਰ, ਇੱਕ ਤਾਂ ਹੁੰਦੀਆਂ ਨੇ ਮਤਲਬ ਆਪਾਂ ਕਹਿ ਦਿੰਦੇ ਆ ਹਲਕੀਆਂ ਜੀਆਂ, ਹਲਕੀ ਜਰਸੀ ਨਹੀਂ ਹੈਗੀ, ਵਜਨ ਵਾਲੀ ਆ ਪੇਟ ਵਾਲੀ। ਤੇ ਥਣ ਤਕਰੀਬਨ ਇਹਦੇ ਵੀ ਸਿੰਗਲ ਚਾਰ ਨੇ। ਬਾਈ ਇਹਦਾ ਕੀ ਰਿਕਾਰਡ ਦੱਸਿਆ ਪਹਿਲਣ ਦਾ ਮਾਲਕ ਨੇ?
ਇਹ ਵੀਰੇ ਉਹਨਾਂ ਨੇ ਤਾਂ 20 ਦਿੱਤਾ, ਆਪਾਂ 18 ਮੰਨ ਕੇ ਲੈ ਲਏ ਕੋਈ।
ਠੀਕ ਆ ਗੱਲ।
ਹਾਂ
ਆਰਡਰ ਇਹ ਵੀ ਨਾਲ ਲੱਗਵਾਂ ਜੀ ਰੱਖੂਗੀ, ਰਹੂ ਇਹ ਵੀ ਫਿਕਸ ਆਰਡਰ ਦੀ।
ਹਾਂ, ਫਿਕਸ ਆਰਡਰ ਦੀ ਰੱਖੂ ਵੀਰੇ ਇਹ।
ਤੇ ਬਾਕੀ ਜਾਤ, ਬਰੀਡ, ਨਸਲ ਉਹ ਤੁਹਾਡੇ ਸਾਹਮਣੇ ਆ ਗਈ 100 ਦੀ 100 ਹਰੇਕ ਪੱਖ ਤੋਂ। ਤੇ ਬਾਕੀ ਜਿਵੇਂ ਭਾਈ ਇਹ ਗੱਬਣ ਆਨਲਾਈਨ ਕਿਸੇ ਨੇ ਮੰਗਾਉਣੀ ਆ, ਆਪਾਂ ਥਣਾਂ ਦੀ ਓਟ ਤੇ ਭੇਜ ਦਾਂਗੇ।
ਹਾਂ ਹਾਂ ਵੀਰੇ, ਆਪਣੀ ਥਣਾਂ ਥੁਣਾਂ ਦੀ ਗਾਰੰਟੀ ਹੈ ਵੀਰੇ।
ਠੀਕ ਆ ਗੱਲ। ਜਿਵੇਂ ਗੱਬਣ ਜੋੜ ਆ ਜਾਂ ਤਿੰਨੇ ਕਿਸੇ ਸੱਜਣ ਨੇ ਗੱਬਣ ਲਿਜਾਣੀ ਆ, ਆਓ ਬਾਈ ਕਹਿੰਦਾ ਆਪਾਂ ਥਣਾਂ ਦੀ ਓਟ ਤੇ ਭੇਜ ਦਾਂਗੇ।
ਹਾਂ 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 ਵੀਰੇ।
ਤੇ ਹੁਣ ਮਾਰਦੇ ਕਰੀ 3 ਨੰਬਰ ਵਾਲੀ ਤੇ ਇਹ ਆ ਗਈ ਬਲੈਕ ਕਲਰ ਦੇ ਵਿੱਚ, ਤੋਰ ਦੂਜੀ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਦੂਜਾ ਵੀਰੇ।
ਇਹ ਬਲੈਕ ਚ ਆ ਗਈ। ਜਿਹੜਾ ਇਹ ਕਲਰ ਆ, ਜਿਵੇਂ ਆਪਾਂ ਕਹਿ ਲਈਏ ਬਲੈਕ ਆ ਗਿਆ ਜਾਂ ਕੌਫੀ ਆ ਗਿਆ, ਇਹਦੇ ਚ ਥੋੜੀਆਂ ਜਿਹੀਆਂ ਘੱਟ ਮਿਲਦੀਆਂ ਜਰਸੀਆਂ ਇਹ ਕਲਰ ਚ। ਤੇ ਬਾਕੀ ਇਹਦਾ ਸਿਸਟਮ ਬੜਾ ਭੈੜਾ ਥੱਲੋਂ ਗਰੀ ਓਏ, ਇਹ ਪਾਂਡੇ ਚੱਕੀ ਫਿਰਦੀ ਆ ਲੇਵੇ ਦੀ ਥੱਲੋਂ। ਇੱਥੋਂ ਲੰਬਾਈ ਦਿਖਾ ਦੀ ਜਦੋਂ ਬਾਈ ਮੋੜੂਗਾ। ਥਣ ਲੱਗਿਆ ਇਹਨੂੰ ਸੱਜਣੋਂ ਮੱਝਾਂ ਨਾਲ ਦਾ, ਇਹ ਇੱਥੋਂ ਦਿਖਾ ਦੀ। ਆ ਗਈ ਬਲੈਕ, ਬਿਲਕੁਲ ਕਾਲੇ ਨਾਗ ਵਰਗੀ ਆ ਵੱਛੀ। ਲਿਆ ਲਿਆ ਬਾਈ, ਤੋਰ ਦੇ ਕੇਰਾਂ ਇਹਨੂੰ ਹੋਰ, ਇਹ ਘੁਮਾ ਦੇ ਘੁਮਾ ਦੇ ਘੁਮਾ ਦੇ ਐ ਇਹਨੂੰ ਕੇਰਾਂ ਹੋਰ ਘੁਮਾ ਦੇ, ਐਂ ਦਿਖਾ ਦੇ ਜਮਾ ਹਰੇਕ ਪੱਖ ਤੋਂ। ਇਹਦੇ ਕਿੰਨੇ ਦਿਨ ਪੈਂਡਿੰਗ ਨੇ ਬਾਈ?
ਇਹਦੇ ਵੀਰੇ 4 ਤੋਂ 5 ਦਿਨ ਬਾਕੀ ਆ ਬਸ।
ਇਹਦਾ ਕੀ ਰਿਕਾਰਡ ਦੱਸਿਆ ਜੀ?
ਇਹਦਾ 20 ਲੀਟਰ ਵੀਰੇ।
ਇਹਨੂੰ 20 ਖਪਦਾ ਵੀ ਆ ਨਾ ਜਿਹੜੇ ਹਿਸਾਬ ਨਾਲ ਸਿਸਟਮ ਲਈ ਫਿਰਦੀ ਆ।
ਹਾਂ, ਐ ਗਰਮੀ ਕਰਕੇ 20 ਲੀਟਰ ਆਰਾਮ ਨਾਲ ਪਾ ਦੂ ਵੀਰੇ, ਖੁੱਲਾ ਡੋਲਾ।
ਤੇ ਚਵਾਈ ਤੁਹਾਨੂੰ ਗੱਲ ਇਹਦੀ ਇੱਕ ਹੋਰ ਦੱਸ ਦੇਣਾ ਸੱਜਣੋ, ਚਵਾਈ ਇਹਦੀ ਮੱਝਾਂ ਵਰਗੀ ਹੋਊਗੀ, ਮੱਝਾਂ ਦੇ ਬਰਾਬਰੀ। ਜਿਹੜੇ ਹਿਸਾਬ ਨਾਲ ਇਹਨੂੰ ਥਣ ਲੱਗਿਆ, ਜਿਹੜੇ ਹਿਸਾਬ ਨਾਲ ਇਹਨੂੰ ਆਰਡਰ ਲੱਗਿਆ, ਆਪਾਂ ਇਹ ਗੱਲ ਇਹਨੂੰ ਕਹਿ ਸਕਦੇ ਆ ਵੀ ਜਿੱਡੀ ਕਿਸੇ ਵੱਛੀ ਆ ਆਪਾਂ ਨਾ ਓਡਾ ਕੁ ਤਾਂ ਇਹ ਆਰਡਰ ਹੀ ਬਣਾ ਦੂ। ਝੋਲਾ ਚੰਗਾ ਲਈ ਫਿਰਦੀ ਆ, ਇੱਥੋਂ ਦਿਖਾਈ ਕਰੀ ਆਹ ਚੀਜ਼ ਬਣੂਗੀ ਇਹਦੀ। ਐ ਮੰਨ ਲਾ ਇੱਥੇ ਜਾ ਕੇ ਸੂਗੀ ਵੱਛੀ ਜਦੋਂ ਤਿਆਰੀ ਮਾਰੂਗੀ ਪੂਰੀ ਫੁੱਲ। ਤੇ ਚਵਾਈ ਚਬੂਈ ਵਾਲੀ ਤਾਂ ਕੋਈ ਦਿੱਕਤ ਹੀ ਨਹੀਂ ਹੋਣੀ, ਕਿਉਂਕਿ ਜਿਹੜੇ ਹਿਸਾਬ ਨਾਲ ਇਹਨੂੰ ਥਣ ਲੱਗਿਆ, ਮੱਝਾਂ ਦੇ ਏੜ ਗੇੜ ਦੀ ਚਵਾਈ ਹੋਊ ਬਈ ਇਹਦੀ।
ਹਾਂ,
ਤੇ ਹੁਣ ਤੁਹਾਨੂੰ ਆਪਾਂ 4 ਨੰਬਰ ਵਾਲੀ ਜਰਸੀ ਵੀ ਦਿਖਾ ਦਾਂਗੇ। ਲੈ ਸੱਜਣੋ, ਚੌਥੇ ਨੰਬਰ ਤੇ ਤੁਹਾਨੂੰ ਆਖਿਆ ਦੀ ਵੀ ਇੱਕ ਬਾਈ ਦੇ ਘਰੇ ਖੜੀ ਆ ਵੱਛੀ, ਆਹ ਵੱਛੀ ਲੱਗਿਆ ਤੁਹਾਨੂੰ ਦਿਖਾਉਣ। ਇਹ ਹੈਗੀ ਆ ਤਾਜੀ ਸੂਈ ਤੇ ਨਾੜੂਆ ਵੀ ਗਰੀ ਮਾਰਦੀ ਕੈਮਰਾ ਇੱਕ ਵਾਰੀ ਨਾਲ ਆ ਗਿਆ, ਮੇਲ ਕਾਫ ਨਾੜੂਆ ਵੀ ਨਾਲ ਆ। ਤਕਰੀਬਨ 5 ਕੁ ਦਿਨਾਂ ਦੇ ਏੜ ਗੇੜ ਇਹ ਵੱਛੀ ਸੂਈ ਹੋਈ ਆ। ਤੇ ਬਾਕੀ ਇਹਦੀ ਡਿਟੇਲ ਆ ਜਿਹੜੀ, ਡਿਟੇਲ ਇਹਦੀ ਆਪਾਂ ਬਾਈ ਨੂੰ ਪੁੱਛ ਲੈਣਾ। ਬਾਈ ਸੂਆ ਕਿਹੜਾ ਦਾ?
ਸੂਆ ਦੂਜਾ ਵੀਰੇ।
ਕਿੰਨਾ ਕੁ ਦੁੱਧ ਬੌਲਾ ਕਹਿ ਲਈਏ, ਦੁੱਧ ਕਹਿ ਲਈਏ, ਰੈਡੀ ਆ?
ਦੁੱਧ ਹੁਣ 12 ਤੋਂ ਬਾਹਰ ਬਾਹਰ ਆ ਵੀਰੇ।
12 ਤੋਂ ਪਲੱਸ ਆ। ਤੇ ਸਮਾਂ ਹੋਇਆ 10:30 ਵਜੇ ਦਾ, ਉਹ ਦਿਖਾ ਦੀ ਗਰੀ ਫੋਨ ਤੇ, ਕਿਉਂਕਿ ਸਵੇਰ ਦੀ ਚਵਾਈ ਆ ਜਿਹੜੀ ਉਹ ਬਾਈ ਨੇ ਇਹਦੀ ਕੀਤੀ ਹੋਈ ਆ, ਤਕਰੀਬਨ 10:31 ਮਿੰਟ ਹੋਇਆ।
ਹਾਂ ਹਾਂ
ਆਰਡਰ ਕੁਆਲਿਟੀ ਦੀ ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਕਿਉਂਕਿ ਖਾਲੀ ਆ ਬੈੜਾ।
ਹਾਂ ਵੀਰੇ।
ਤੋਰ ਦੇ ਬਾਈ ਇੱਕ ਵਾਰੀ।
ਇਹ ਆ ਗਈ ਥੋੜੀ ਜਿਹੀ ਆਪਾਂ ਕਹਿ ਲਈਏ ਜਰਸੀ ਕ੍ਰਾਸ ਚ ਪੈ ਗਈ ਬਾਈ ਹਨਾ।
ਹਾਂ ਹਾਂ, ਕ੍ਰੋਸ ਚ ਪੈ ਗਈ ਵੀਰੇ।
ਇਹ ਪੈ ਗਈ ਥੋੜੀ ਜਿਹੀ ਕ੍ਰਾਸ ਅੰਗ ਦੇ ਵਿੱਚ।
ਆ ਜਾਓ।
ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਮੌਸਮ ਮੂਸਮ ਇਹ ਝੱਲੂਗੀ ਸਾਰੇ। ਹਾਂ, ਲੰਬੀ ਲੰਬੀ ਆ ਗਈ ਬੱਚੀ, ਫੁੱਲ ਬੇਲ ਫੁੱਲ ਆ ਇਹਦੀ, ਛੋਟੇ ਹਾਥੀ ਚ ਐ ਸਮਝ ਲਓ ਵੀ ਮਸਾਂ ਹੀ ਖੜੂਗੀ ਫਸ ਫੁਸ ਕੇ ਜੇ ਇੰਨੀ ਕੁ ਲੰਬੀ ਆ। ਤੇ ਚੋਣ ਚਬਾਉਣ ਦੀ ਕਿਵੇਂ ਬਾਈ?
ਜਮਾ ਇੱਕ ਨੰਬਰ ਆ ਵੀਰੇ।
ਠੰਡੀ ਸੀਲ ਆ।
ਹਾਂ ਹਾਂ ਵੀਰੇ।
ਤੇ ਆਰਡਰ ਇਹ ਵੀ ਫਿਕਸ ਜਿਹਾ ਹੀ ਰੱਖਦੇ ਆ, ਗਰੀ ਨਾਲ ਲੱਗਮਾ ਜਾਂ ਆਰਡਰ ਰੱਖਦੇ ਆ ਵੀ ਟੁੱਟਮਾ ਜਾਂ ਨਹੀਂ ਰੱਖਦੀ। ਗਾਂਹ ਵਾਲੇ ਬੰਨੇ ਦਿਖਾ ਦੇ ਇਧਰੋਂ। ਤੇ 12 ਕਿਲੋ ਇਹਦੇ ਕੋਲੇ ਹਾਜ਼ਰ ਆ ਤੇ ਬਾਕੀ ਮੈਲੇ ਮੂਲੇ ਲੱਗੂ ਤਕਰੀਬਨ ਗਰਮੀ ਦੇ ਹਿਸਾਬ ਨਾਲ ਕਰ ਦੂ ਬਾਈ 14-15 ਕਿਲੋ।
ਹਾਂ, 14 ਕੁ ਲੀਟਰ ਦੇ ਦੂ ਵੀਰੇ ਆਰਾਮ ਨਾਲ।
14 ਕੁ ਲੀਟਰ ਬਾਈ ਕਹਿੰਦਾ ਕਰ ਦੂਗੀ। ਤੇ ਉਦਾਂ ਦਾ ਬਾਈ ਹੋਰੀ ਇਹਦਾ ਰੇਟ ਵੀ ਕਰ ਦੇਣਗੇ, ਜਿੱਦਾਂ ਦੀ ਕੁਆਲਿਟੀ ਆ ਰੇਟ ਬਾਈ ਕਹਿੰਦਾ ਫੋਨ ਤੇ ਸਾਰੀਆਂ ਦੇ ਉਦਾਂ ਦੀ ਕਰਾਂਗੇ ਆਪਾਂ, ਕਿਉਂਕਿ ਐ ਮੰਨ ਲਓ ਵੀ ਯਾਰ ਇੱਕ ਮੱਝ ਦੇ ਏੜ ਗੇੜ ਜੀ ਕਰ ਦੂਗੀ ਜੇ 14 ਕਿਲੋ ਦੁੱਧ ਕਰਦੀ ਆ। ਤੇ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਹੈਗਾ ਵੀਰੇ 98787 55069 ਵੀਰੇ।
ਹਾਂਜੀ, 98787 55069।
ਹਾਂ ਵੀਰੇ।
ਕੰਮ ਹੈਗਾ ਸਪੈਸ਼ਲ ਬਾਈ ਹੋਰਾਂ ਦਾ, ਜਿਵੇਂ ਤੁਹਾਨੂੰ ਮੈਂ ਦੱਸਿਆ ਜਰਸੀ ਤੇ। ਤੇ ਸੰਪਰਕ ਬਾਈ ਨਾਲ ਕਰ ਲਿਓ, ਜਿਹੜਾ ਵੀ ਪਸ਼ੂ ਪਸੰਦ ਆਊਗਾ ਗੱਲਬਾਤ ਕਰਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।